ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਵਿੱਚ ਸਾਰੇ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਹੁਣ ਆਪਣੀ ਖੇਲ ਤੇ ਰਦੇ ਲਾ ਰਹੇ ਹਾਂ ਆਪਾਂ ਖੇਤ ਮੋਟਰ ਵਾਲੀ ਕੋਠੀ ਤੇ। ਤੇ ਪੈਪ ਥੋੜ੍ਹਾ ਜਿਹਾ ਵੱਧ ਉੱਚਾ ਸੀ ਤੇ ਇਸ ਨੂੰ ਵੱਢ ਕੇ ਨੀਵਾਂ ਕਰਦੇ ਹਾਂ ਪੈਪ ਨੂੰ ਹੁਣ ਆਪਾਂ, ਕਿਉਂਕਿ ਫਿਰ ਰਦੇ ਬਾਹਲੇ ਲਾਉਣੇ ਪੈਂਦੇ ਖੇਲ ਤੇ, ਖੇਲ ਜ਼ਿਆਦੇ ਉੱਚੀ ਹੋ ਜਾਂਦੀ, ਡੂੰਘੀ ਜ਼ਿਆਦੇ ਹੋ ਜਾਂਦੀ ਖੇਲ। ਇਸ ਕਰਕੇ ਆਪਾਂ ਰਦੇ ਘਟਾਏ ਨੇ ਖੇਲ ਦੇ। ਤੇ ਆਪਾਂ ਪੀ ਰਹੇ ਹਾਂ ਚਾਹ। ਅਸੀਂ ਚਾਹ ਲੈ ਕੇ ਗਏ ਤੀ ਸ਼ਾਮ ਨੂੰ ਖੇਤ।
ਚਾਬੀ ਗੱਡੀ ਦੀ।
ਤੇ ਆਪਾਂ ਵੀ ਚਾਹ ਪੀਂਦੇ ਹਾਂ ਜੀ, ਤੁਸੀਂ ਵੀ ਪੀਓ ਚਾਹ, ਆ ਜਾਓ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਖੇਤਾਂ ਦਾ ਮਾਹੌਲ ਵਾਤਾਵਰਨ ਬਹੁਤ ਵਧੀਆ ਤੇ ਦੋਨੇ ਪਾਸੇ ਹਵਾ ਚੱਲ ਰਹੀ ਹੈ ਖੇਤਾਂ ਦੇ ਵਿੱਚ। ਸੜਕਾਂ ਤੇ ਆਵਾਜਾਈ ਹੋ ਰਹੀ ਹੈ। ਸਾਡੇ ਖੇਤੋਂ ਇੱਧਰ ਵੀ ਸੜਕ ਤੇ ਖੇਤ ਦਿਸ ਰਹੇ ਆ ਆਉਣ ਜਾਣ ਵਾਲੇ, ਤੇ ਇੱਧਰੋਂ ਵੀ ਦਿਸ ਰਹੇ ਨੇ। ਬਹੁਤ ਵਧੀਆ ਮਾਹੌਲ ਲੱਗਦਾ, ਐਂ ਜੀ ਕਰਦਾ ਵੀ ਇੱਥੇ ਘਰ ਪਾ ਕੇ ਬੈਠ ਜਾਈਏ ਖੇਤ ਦੇ ਵਿੱਚ।
ਮੰਮੀ, ਗੱਡੀ ਚਾਬੀ ਦੇਖੀ।
ਗੱਡੀ ਦੀ ਚਾਬੀ ਤਾਂ ਇੱਥੇ ਮੈਂ ਰੱਖੀ ਹੈ, ਖਾਨੀ ਕਿੱਥੇ, ਇੱਥੇ ਨਾ ਹੋਵੇ ਮੇਰੇ ਸਿਰਹਾਣੇ। ਆ ਪਈ ਹੈ, ਲੈ ਚੱਕ। ਸਕੂਟਰੀ ਦੀ ਚਾਬੀ ਵੀ ਮੇਰੇ ਕੋਲ, ਮੋਟਰਸਾਈਕਲ ਦੀ ਨਹੀਂ ਪਤਾ ਹੈਗਾ।
ਮੋਟਰ ਦੀ।
ਮੋਟਰ ਵਾਲੀ ਚਾਬੀ ਨਹੀਂ ਮੈਨੂੰ ਪਤਾ ਹੈਗਾ, ਮੋਟਰ ਦੀ ਚਾਬੀ ਕਿੱਥੇ ਹੈ। ਮੋਟਰ ਵਾਲੀ ਚਾਬੀ ਦਾ ਨਹੀਂ ਮੈਨੂੰ ਪਤਾ ਹੈਗਾ। ਇਹ ਤਾਂ ਬਾਹਰਲੇ ਗੇਟ ਦੀ ਆ, ਇਹ ਤਾਂ ਬਾਹਰਲੇ ਗੇਟ ਦੀ ਆ। ਤੇ ਇੱਧਰ ਆ ਰਿਹਾ ਜੀ ਕੁੱਤਿਆਂ ਦਾ ਝੁੰਡ। ਇੱਕ ਲਾਈਨ 'ਚ ਆਉਂਦੇ ਆ ਤੁਰੇ ਸਾਰੇ ਕੁੱਤੇ, ਇੱਕ ਲਾਈਨ ਦੇ ਵਿੱਚ ਆਉਂਦੇ ਆ ਇਕੱਠੇ ਹੋਏ ਹੋਏ। ਦੇਖੋ ਤੁਸੀਂ ਕਿਵੇਂ ਲਾਈਨ ਵਾਰ ਆ ਰਹੇ ਨੇ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਬਰਨਾਲੇ।
ਜਿੰਦੇ ਬਣਾਓ।
ਸਮਾਰ ਕੇ ਦੇਖ ਲਓ ਉੱਥੇ ਤੁਸੀਂ, ਉੱਥੇ ਹੀ ਹੋਊਗੀ। ਇੱਕ ਤਾਂ ਆਪਣੀ ਚਾਬੀ
ਜਿਹੜਾ ਉਹਨੂੰ ਚਾਬੀਆਂ ਫੜਾਉਂਦੀ ਤੇ ਉਹ ਕਿੱਥੇ ਨੇ? ਉਹ ਦਿਖਾ ਦੇ ਲਿਆ।
ਹੈ ਜਿਹਨੂੰ ਬੁੜੇ ਨੂੰ ਫੜਾਈ ਤੀ,
ਉਹ ਕਿੱਥੋਂ ਜਾ ਕੇ ਦਿੱਤੀ ਹੈ ਚਾਬੀ ਉਹਨੂੰ?
ਉਹ ਤਾਂ ਇੱਥੇ ਹੀ ਪਈ ਸੀ ਮੂਹਰੇ ਦੇ।
ਇੱਥੇ ਪਈ ਸੀ।
ਆਹੀ ਬੀਬੀ ਵਾਲੀ ਵੀ ਦਿੱਤੀ ਤੀ, ਇਹੀ ਮੈਂ ਇੱਥੇ ਆ ਕੇ ਰੱਖਤੀ।
ਹੋਰ ਫਿਰ ਦੁਬਾਰੇ ਕਿਹੜੀ ਫੜਾਉਂਦੀ ਤੇ ਉਹਨੂੰ ਕਰਦੀ ਤੀ ਚਾਬੀ ਚਾਬੀ।
ਮੈਂ ਤਾਂ ਫੜਾਈ ਨਹੀਂ ਦੁਬਾਰਾ ਉਹਨੂੰ।
ਤੇ ਉਹ ਕੰਮ ਵਾਲੀ ਨਹੀਂ ਚੱਕੀ ਹੁਣ, ਹੋਰ ਕਿੱਧਰ ਗਈ? ਮੈਂ ਉੱਪਰ ਰਾਤ ਧਰੀ ਆ ਮੂਹਰੇ।
ਉੱਥੇ ਦੇਖ ਲਓ ਤੁਸੀਂ।
ਮੈਂ ਰੋਟੀ।
ਲਓ ਜੀ, ਆਪਾਂ ਆ ਗਏ ਹੁਣ ਇੱਥੇ। ਸੁਖਮਨੀ ਸਾਹਿਬ ਦਾ ਪਾਠ ਸੀ ਮੈਨੇਜਰ ਸਾਹਿਬ ਦੇ, ਤੇ ਆਪਾਂ ਤਾਂ ਪਹੁੰਚੇ ਨਹੀਂ ਗਏ ਉਸ ਟਾਈਮ, ਤੇ ਮਗਰੋਂ ਆਏ ਆਪਾਂ ਸ਼ਾਮ ਨੂੰ ਇੱਥੇ। ਤੇ ਪ੍ਰਧਾਨ ਸਾਹਿਬ ਦੇ ਦੋਸਤ ਨੇ, ਇਹਨਾਂ ਨੇ ਕੀਤਾ ਇੱਥੇ ਆਪਣਾ ਕੈਫੇ ਬਰਨਾਲੇ ਰੋਡ 'ਤੇ। ਤੇ ਮੈਂ ਥੋੜ੍ਹੀ ਜਿਹੀ ਫੋਟੋ ਸ਼ੂਟ ਕਰ ਲਈ ਇਹਨਾਂ ਦੀ। ਚਾਹ ਪਾਣੀ ਪੀਤਾ ਆਪਾਂ ਵੀ ਇੱਥੇ। ਹਰੇਕ ਨੂੰ ਪਰਮਾਤਮਾ ਵਾਧਾ ਕਰੇ। ਅੰਕਲ ਦੀ ਰਿਟਾਇਰਮੈਂਟ ਹੋ ਗਈ ਤੇ ਹੁਣ ਇਹਨਾਂ ਨੇ ਕੈਫੇ ਖੋਲ੍ਹ ਲਿਆ ਸੀ ਇੱਥੇ। ਲਓ ਜੀ, ਹੁਣ ਆਪਾਂ ਘਰ ਵਾਪਸ ਆ ਰਹੇ ਹਾਂ। ਸਾਨੂੰ ਕਾਫੀ ਹਨੇਰਾ ਹੋ ਗਿਆ ਤੇ ਇੱਕ ਦੋ ਕੰਮ ਸਾਡੇ ਕਰਨ ਵਾਲੇ ਸੀ, ਅਸੀਂ ਉਹ ਕਰਕੇ ਆਏ ਹਾਂ। ਧਾਗਾ ਧੂਗਾ ਤਾਂ ਨਹੀਂ ਪਾਇਆ ਹੋਇਆ ਚਾਬੀ 'ਚ?
ਅੱਧੀ ਦਾ ਚਾਬੀ ਰਾਤ ਦਾ ਪਈ ਤੇ ਧਰੀ ਉਹਨੇ।
ਤੇ ਸਾਡੀ ਤਾਂ ਚਾਬੀ ਖੋ ਗਈ ਵਿੱਚ ਹੀ ਐਡਿਟ ਵੀਡੀਓ ਦੇ। ਇੱਕ ਆਹ ਧਾਗੇ ਵਾਲੀ ਆ ਕਿਹੜੇ ਦੀ ਗੇਟ ਦੀ ਹੈ, ਦੇਖਿਓ।
ਅਲਮਾਰੀ ਦੀ ਚਾਬੀ ਆ ਤਾਂ ਨਹੀਂ ਪਈ?
ਇਹੀ ਨਾ ਹੋਵੇ। ਚਾਬੀਆਂ ਦਾ ਘਸਮਾਨ ਪੈ ਗਿਆ ਸਾਡੇ ਤਾਂ। ਲਓ ਜੀ, ਦੇਖੋ ਰਾਤ ਨੂੰ ਲਾਈਟਾਂ ਦੀ ਰੋਸ਼ਨੀ ਕਿਸ ਤਰ੍ਹਾਂ ਵਧੀਆ ਲੱਗਦੇ ਆ ਰਾਤ ਨੂੰ ਪੌਦੇ ਸੜਕ ਦੇ ਉੱਤੇ। ਤੇ ਆਪਾਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਕਰ ਲਈ ਤੀ ਸੜਕ ਦੀ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਇਹ ਹੈਗਾ ਸਾਡੇ ਮੈਰੀਲੈਂਡ ਪੈਲਸ, ਇੱਥੇ ਕੋਈ ਪ੍ਰੋਗਰਾਮ ਹੋਣਾ, ਬਹੁਤ ਹੀ ਲਾਈਟਾਂ ਦੀ ਜਗਮਗ ਕੀਤੀ ਹੋਈ ਹੈ। ਜੋ ਵੀ ਭੈਣ ਭਾਈ ਵੀਡੀਓ ਫੁੱਲ ਵਾਚ ਕਰਨਗੇ, ਆਪਾਂ ਉਹਨਾਂ ਦੇ ਨਾਂ ਕਮੈਂਟਾਂ ਦੇ ਵਿੱਚ ਬੋਲਿਆ ਕਰਾਂਗੇ, ਵੀਡੀਓ ਦੇ ਵਿੱਚ ਨਾਂ ਬੋਲਿਆ ਕਰਾਂਗੇ। ਵੱਧ ਤੋਂ ਵੱਧ ਭੈਣ ਭਾਈ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ ਤਾਂ ਕਿ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆ ਜਾਈਏ। ਤੇ ਹੁਣ ਆਪਾਂ ਲੱਭਦੇ ਹਾਂ ਜੀ ਚਾਬੀ। ਸਾਰਿਆਂ ਦਾ ਇਹੀ ਹਾਲ ਹੋਊਗਾ, ਚਾਬੀਆਂ ਨਹੀਂ ਥਿਆਉਂਦੀਆਂ ਹੋਣੀਆਂ। ਇਹ ਹੈਗਾ ਫੌਜੀ ਦਾ ਢਾਬਾ ਜੀ।
ਇਹਨੇ ਪਤਾ ਹੈ।
Thank you, bye.
ਉਹਦੀ ਥਾਂ।